ਵਰਿੰਦਰ ਘੁੰਮਣ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ। ਕੁਝ ਘੰਟੇ ਪਹਿਲਾਂ ਹੀ ਇਹਨਾਂ ਨੇ ਆਪਣੀ ਸੋਸ਼ਲ ਮੀਡੀਆ ਉੱਪਰ ਰਾਜਵੀਰ ਜਵੰਦੇ ਲਈ ਅਰਦਾਸ ਕੀਤੀ ਸੀ, ਪਰ ਇਹਨਾਂ ਨੂੰ ਵੀ ਕੀ ਪਤਾ ਸੀ ਰਾਜਵੀਰ ਜਵੰਦੇ ਵਾਂਗ ਸਾਨੂੰ ਸਾਰਿਆਂ ਨੂੰ ਛੱਡ ਕੇ ਚਲੇ ਜਾਣਾ। ਪੰਜਾਬ ਦਾ ਬੱਬਰ ਸ਼ੇਰ ਇੰਨੀ ਡੌਲਿਆਂ 'ਚ ਜਾਨ, ਥੰਮ ਦੇਈਂ ਦਾ ਤੂਫਾਨ ਵਰਗੇ ਗੀਤਾਂ ਤੋਂ ਹਿੱਟ ਹੋਇਆ। ਸਲਮਾਨ ਖਾਨ ਦੇ ਨਾਲ ਜਾ ਕੇ ਬਾਲੀਵੁੱਡ ਵਿੱਚ ਫਿਲਮਾਂ ਕੀਤੀਆਂ। ਸਲਮਾਨ ਖਾਨ ਵੀ ਕਹਿੰਦੇ ਇਹਦੇ ਡੌਲਿਆਂ ਦਾ ਫੈਨ ਸੀ। ਅਜੇ ਮੁੱਢਲੀ ਜਾਣਕਾਰੀ ਇਹੀ ਆ ਰਹੀ ਆ ਕਿ ਵਰਿੰਦਰ ਘੁੰਮਣ ਨੂੰ ਦਿਲ ਦਾ ਦੌਰਾ ਪਿਆ, ਜਿਸ ਤੋਂ ਬਾਅਦ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਉੱਥੋਂ ਇਹਨਾਂ ਦੀ ਖਬਰ ਆਈ ਆ ਕਿ ਇਹਨਾਂ ਨੇ ਫਾਨੀ ਸੰਸਾਰ ਨੂੰ ਅਲਵਿਦਾ ਆਖ ਦਿੱਤਾ। ਇਹ ਵੀਡੀਓ ਕੁਝ ਦਿਨ ਪਹਿਲਾਂ ਦੀ ਆ, ਜਦੋਂ ਹੜ੍ਹ ਪੀੜਤ ਇਲਾਕਿਆਂ ਵਿੱਚ ਇਹ ਗਏ ਸੀ। ਆਪਣੇ ਕੋਲੋਂ ਬਹੁਤ ਲੋੜਵੰਦ ਲੋਕਾਂ ਦੀ ਮਦਦ ਵੀ ਕੀਤੀ ਤੇ ਡੰਗਰਾਂ ਲਈ ਚਾਰਾ ਲੈ ਕੇ ਗਏ ਸੀ, ਕਿਉਂਕਿ ਇਹਨਾਂ ਦਾ ਆਪਣਾ ਕਾਫੀ ਵੱਡਾ ਡੇਅਰੀ ਫਾਰਮ ਆ, ਜਿੱਥੇ ਹਜ਼ਾਰਾਂ ਦੇ ਕਰੀਬ ਮੱਝਾਂ ਰੱਖੀਆਂ ਹੋਈਆਂ ਨੇ। ਘਰ ਦਾ ਦੁੱਧ ਪਨੀਰ ਆ ਇਹਨਾਂ ਦਾ। ਉਸੇ ਦੁੱਧ, ਮੱਖਣ, ਘਿਓ ਨਾਲ ਇਹਨਾਂ ਨੇ ਆਪਣਾ ਸਰੀਰ ਬਣਾਇਆ ਸੀ, ਜਿੱਥੇ ਆਮ ਹੀ ਕਹਿੰਦੇ ਰਹਿੰਦੇ ਨੇ ਕਿ ਮੈਂ ਪ੍ਰੋਟੀਨ ਕਟੀਨ ਟੀਕਿਆਂ ਦੇ ਨਾਲ ਇਹ ਸਰੀਰ ਨਹੀਂ ਬਣਾਇਆ, ਇਹ ਦੁੱਧ, ਘਿਓ, ਪਨੀਰ ਖਾ ਕੇ ਸਰੀਰ ਬਣਾਇਆ। ਸਾਰੇ ਪਾਸੇ ਇਹਨਾਂ ਦੀ ਚਰਚਾ ਹੁੰਦੀ ਸੀ।